ਫੁੱਲਾਂ ਮਹਿਕ ਨੂੰ ਸੰਭਾਲ, ਛੇਤੀ ਸੁੱਕ ਜਾਵੇਂਗਾ, ਓਨੇ ਲਵੇਂਗਾ ਨਜ਼ਾਰੇ। ਜੇ ਨਾ ਰੁਕ ਜਾਵੇਂਗਾ, ਓਨੇ ਲਵੇਂਗਾ ਨਜ਼ਾਰੇ। ਤੈਨੂੰ ਖਿੜਨੇ ਦੀ ਕਾਹਲੀ ਮੈਂ ਹੈਰਾਨ ਕਰਨਾ, ਲੋਕਾਂ ਹੱਥਾਂ ਵਿੱਚ ਮਾਲੇ ਕੇ ਵੈਰਾਨ ਕਰਨਾ। ਰਹਿਣੀ ਆਬ ਨਹੀਂ ਤੇਰੀ ਜਦੋਂ ਸੁੱਕ ਜਾਵੇਂਗਾ, ਓਨੇ ਲਵੇਂਗਾ ਨਜ਼ਾਰੇ। ਜੇ ਨਾ ਰੁਕ ਜਾਵੇਂਗਾ, ਫੁੱਲਾਂ ਮਹਿਕ ਨੂੰ ਸੰਭਾਲ। ਬੰਦ ਰਹਿ ਕੇ ਇਸ ਬਾਗ ਦੀ ਬਹਾਰ ਲਵੇਂਗਾ, ਉਦੋਂ ਖਿੜੀ ਜਦੋਂ ਜ਼ਿੰਦਗੀ ਸੰਵਾਰ ਲਵੇਂਗਾ। ਵੇਲਾ ਹੱਥ ਨਹੀਂ ਆਉਣਾ ਜਦੋਂ ਉੱਕ ਜਾਵੇਂਗਾ, ਓਨੇ ਲਵੇਂਗਾ ਨਜ਼ਾਰੇ। ਜੇ ਨਾ ਰੁਕ ਜਾਵੇਂਗਾ, ਫੁੱਲਾਂ ਮਹਿਕ ਨੂੰ ਸੰਭਾਲ। ਰੱਖੀਂ ਚਾਵਾਂ ਨੂੰ ਕੁਆਰੇ, ਫੁੱਲਾਂ ਮਨ ਮੋਹਣਿਆ, ਆਇਆ ਨਹੀਂਓ ਜਾਣਾ ਜਗ ਤੇ ਦੁਬਾਰਾ ਸੋਹਣਿਆ। ਆਇਆ ਨਹੀਂਓ ਜਾਣਾ ਜੱਗ ਤੇ ਦੁਬਾਰਾ ਸੋਹਣਿਆ। ਛੇਤੀ ਰੂਪ ਦੀ ਨੁਮਾਇਸ਼ ਏਥੋਂ ਚੁੱਕ ਜਾਵੇਂਗਾ, ਓਨੇ ਲਵੇਂਗਾ ਨਜ਼ਾਰੇ। ਜੇ ਨਾ ਰੁਕ ਜਾਵੇਂਗਾ, ਫੁੱਲਾਂ ਮਹਿਕ ਨੂੰ ਸੰਭਾਲ। ਜੇ ਤੂੰ ਪਿਆਰ ਦੇ ਭੁਲੇਖੇ ਵਿੱਚ ਭੁੱਲ ਜਾਏਂਗਾ, ਉਦੋਂ ਲੋਕਾਂ ਦੇ ਪੈਰਾਂ ਵਿੱਚ ਰੁਲ ਜਾਏਂਗਾ। ਉਦੋਂ ਲੋਕਾਂ ਦੇ ਪੈਰਾਂ ਵਿੱਚ ਰੁਲ ਜਾਏਂਗਾ। ਸਾਰਾ ਜ਼ਿੰਦਗੀ ਨਿਸ਼ਾਨ ਏਥੋਂ ਚੁੱਕ ਜਾਏਂਗਾ। ਫੁੱਲਾਂ ਮਹਿਕ ਨੂੰ ਸੰਭਾਲ, ਨਹੀਂ ਤੇ ਸੁੱਕ ਜਾਵੇਂਗਾ, ਓਨੇ ਲਵੇਂਗਾ ਨਜ਼ਾਰੇ।
ਤੇਰੇ ਰੂਪ ਤੇ ਜਵਾਨੀ ਦੀ ਮੈਂ ਸੁੱਖ ਮੰਗਨਾ, ਹੋ ਕੇ ਅਮਲਾ ਦੀਵਾਨਾ ਜਦੋਂ ਕੋਲੋਂ ਲੰਘਣਾ। ਹੋ ਕੇ ਅਮਲਾ ਦੀਵਾਨਾ ਜਦੋਂ ਕੋਲੋਂ ਲੰਘਣਾ। ਤੈਨੂੰ ਵੇਖਣਾ ਨੀ ਨਿੱਤ ਜਦੋਂ ਲੁਕ ਜਾਏਂਗਾ, ਓਨੇ ਲਵੇਂਗਾ ਨਜ਼ਾਰੇ ਜੇ ਨਾ ਰੁਕ ਜਾਏਂਗਾ। ਫੁੱਲਾਂ ਮਹਿਕ ਨੂੰ ਸੰਭਾਲ।